ਹੜ੍ਹਾਂ ਦੀ ਸਥਿਤੀ ਹੈ। ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹ ਪ੍ਰਭਾਵਿਤ ਐਲਾਨ ਦਿੱਤੇ ਗਏ ਨੇ ਤੇ ਕਿਸਾਨਾਂ ਦੀ ਲੱਖਾਂ ਏਕੜ ਜ਼ਮੀਨ ਫਸਲ ਇਸ ਵੇਲੇ ਤਬਾਹ ਹੋ ਗਈ ਹੈ। ਤੇ ਇਸੇ ਦੇ ਵਿਚਾਲੇ ਪੰਜਾਬ ਆਉਣਗੇ ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਕੱਲ ਨੂੰ ਪੰਜਾਬ ਦੇ ਦੌਰੇ ਤੇ ਰਹਿਣਗੇ ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਅਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਇਸ ਦੇ ਨਾਲ ਹੀ ਹੜ੍ਹ ਪੀੜਤ ਲੋਕਾਂ ਦੇ ਨਾਲ ਵੀ ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਮੁਲਾਕਾਤ ਕੀਤੀ ਜਾਵੇਗੀ ਅਤੇ Shivraj Chouhan ਨੇ ਕਿਹਾ ਹੈ ਕਿ ਸੰਕਟ ਦੀ ਘੜੀ ਦੇ ਵਿੱਚ ਕੇਂਦਰ ਪੰਜਾਬ ਦੇ ਨਾਲ ਖੜਾ ਹੈ, ਪੰਜਾਬ ਦੇ ਭੈਣ ਭਰਾਵਾਂ ਨੂੰ ਹਰ ਸੰਭਵ ਸਹਾਇਤਾ ਦੇਵਾਂਗੇ। Shivraj Chouhan ਦੇ ਵੱਲੋਂ ਇਹ ਵੱਡਾ ਬਿਆਨ ਇੱਕ ਟਵੀਟ ਦੇ ਜ਼ਰੀਏ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕੱਲ ਮੈਂ ਪੰਜਾਬ ਆਵਾਂਗਾ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਾਂਗਾ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇਗੀ। ਜਿਸ ਢੰਗ ਦੇ ਨਾਲ ਪੰਜਾਬ ਦੇ 23 ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਨੇ, ਖਾਸ ਕਰ 12-13 ਜ਼ਿਲ੍ਹੇ ਸਿੱਧੇ ਤੌਰ ਤੇ ਪ੍ਰਭਾਵਿਤ ਨੇ। ਇਸ ਦੇ ਨਾਲ ਹੀ ਲੱਖਾਂ ਏਕੜ ਫਸਲ ਪੰਜਾਬ ਦੀ ਬਰਬਾਦ ਹੋ ਚੁੱਕੀ ਹੈ ਤੇ ਇਸੇ ਦੇ ਵਿਚਾਲੇ Shivraj Chouhan ਦੇ ਵੱਲੋਂ ਜੋ ਟਵੀਟ ਕੀਤਾ ਗਿਆ ਉਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੈਂ ਕੱਲ ਸਵੇਰੇ ਪੰਜਾਬ ਪਹੁੰਚ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਾਂਗਾ ਅਤੇ ਆਪਣੇ ਭੈਣ ਭਰਾਵਾਂ ਨੂੰ ਮਿਲਾਂਗਾ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ। ਸੰਕਟ ਦੀ ਇਸ ਘੜੀ ਦੇ ਵਿੱਚ ਕੇਂਦਰ ਸਰਕਾਰ ਪੂਰੀ ਤਰ੍ਹਾਂ ਮਜ਼ਬੂਤੀ ਦੇ ਨਾਲ ਪੰਜਾਬ ਦੇ ਭਾਈ ਭੈਣਾਂ ਦੇ ਨਾਲ ਖੜੀ ਹੈ ਅਤੇ ਹਰ ਸੰਭਵ ਮਦਦ ਕੀਤੀ ਜਾਵੇਗੀ। ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਸਥਿਤੀ ਹੈ ਉਸ ਨੂੰ ਦੇਖਦਿਆਂ ਹੋਇਆਂ Shivraj Chouhan ਕੇਂਦਰੀ ਖੇਤੀਬਾੜੀ ਮੰਤਰੀ ਤੇ ਉਹਨਾਂ ਦੇ ਵੱਲੋਂ ਇਹ ਐਲਾਨ ਕਿ ਕੱਲ ਨੂੰ ਪੰਜਾਬ ਆਉਣਗੇ। ਹਾਲਾਂਕਿ ਇਹ ਦੇਖਣਾ ਹੋਏਗਾ ਕਿ ਪੰਜਾਬ ਨੂੰ ਕਿੰਨੀ ਵਿੱਤੀ ਸਹਾਇਤਾ ਮਿਲਦੀ ਹੈ। ਪੰਜਾਬ ਦਾ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਤੇ ਕੇਂਦਰ ਤੋਂ ਵਿਸ਼ੇਸ਼ ਰਾਹਤ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ, ਚਾਹੇ ਉਹ ਪੰਜਾਬ ਦੇ ਆਗੂ ਹੋਣ, ਸੀਐਮ ਮਾਨ ਦੇ ਵੱਲੋਂ ਚਿੱਠੀ ਲਿਖੀ ਗਈ, ਰਾਜਾ ਵੜਿੰਗ ਦੇ ਵੱਲੋਂ, ਸੁਖਜਿੰਦਰ ਰੰਧਾਵਾ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤੇ ਇਸੇ ਦੇ ਵਿਚਾਲੇ ਰਾਹੁਲ ਗਾਂਧੀ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਪੰਜਾਬ ਦੀ ਇਸ ਔਖੀ ਘੜੀ ਦੇ ਵਿੱਚ ਬਾਂਹ ਫੜੇ ਤੇ ਰਾਹਤ ਪੈਕੇਜ ਦੇਵੇ। ਤੇ ਇਸੇ ਦੇ ਵਿਚਾਲੇ Shivraj Chouhan ਦਾ ਇਹ ਦੌਰਾ ਬੇਹੱਦ ਅਹਿਮ ਹੈ, ਕਿਉਂਕਿ ਜਦੋਂ Shivraj Chouhan ਕੇਂਦਰੀ ਖੇਤੀਬਾੜੀ ਮੰਤਰੀ ਪੰਜਾਬ ਆਉਣਗੇ ਅਤੇ ਪੰਜਾਬ ਦੇ ਇਲਾਕਿਆਂ ਦਾ ਦੌਰਾ ਕਰਨਗੇ, ਖਾਸ ਕਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਤੇ ਉਸ ਦੀ ਰਿਪੋਰਟ ਦੇਣਗੇ, ਜਿਸ ਤੋਂ ਬਾਅਦ ਆਸ ਬੱਝੀ ਹੈ ਕਿ ਕੇਂਦਰ ਪੰਜਾਬ ਦੀ ਮਦਦ ਕਰੇਗਾ। ਇਸ ਦੇ ਨਾਲ ਹੀ ਭਾਰੀ ਮੀਂਹ ਕਰਕੇ ਰਾਵੀ ਦਰਿਆ ਮੁੜ ਤੋਂ ਉਫਾਨ ਤੇ ਆ। ਗੁਰਦਾਸਪੁਰ ਦੇ ਕਈ ਇਲਾਕਿਆਂ ਦੇ ਵਿੱਚ ਮੁੜ ਤੋਂ ਪਾਣੀ ਭਰ ਗਿਆ ਹੈ। ਰਾਵੀ ਦੇ ਕੰਢੀ ਇਲਾਕਿਆਂ ਦੇ ਵਿੱਚ ਲਗਾਤਾਰ ਪਾਣੀ ਭਰ ਰਿਹਾ ਹੈ। ਰਣਜੀਤ ਸਾਗਰ ਡੈਮ ਦੇ 5 ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ ਤੇ ਗੁਰਦਾਸਪੁਰ ਦੇ ਪਿੰਡ ਚੱਕ ਰਾਮ ਰਹਾਏ ਦੇ ਵਿੱਚ ਵੀ ਮੁੜ ਪਾਣੀ ਭਰਿਆ ਹੈ। ਤਾਂ ਸਥਿਤੀ ਜਿਹੜੀ ਆ ਉਹ ਹਾਲੇ ਵੀ ਠੀਕ ਹੁੰਦੀ ਦਿਖਾਈ ਨਹੀਂ ਦੇ ਰਹੀ।
ਰਾਵੀ ਦਰਿਆ ਮੁੜ ਤੋਂ ਉਫਾਨ ਤੇ ਹੈ, ਮੁੜ ਤੋਂ ਤਬਾਹੀ ਮਚਾ ਰਿਹਾ ਹੈ ਤੇ ਰਣਜੀਤ ਸਾਗਰ ਡੈਮ ਦੇ 5 ਫਲੱਡ ਗੇਟ ਖੋਲੇ ਗਏ ਨੇ, ਜਿਸ ਤੋਂ ਬਾਅਦ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਫਲੋ ਪਾਣੀ ਦਾ ਵਾਧਾ ਜਾ ਰਿਹਾ ਹੈ। ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਮੁੜ ਪਾਣੀ ਭਰਨ ਲੱਗਿਆ ਤੇ ਗੁਰਦਾਸਪੁਰ ਦਾ ਪਿੰਡ ਚੱਕ ਰਾਮ ਸਹਾਇ, ਜਿੱਥੇ ਮੁੜ ਪਾਣੀ ਭਰਿਆ ਹੈ।
ਪੰਜਾਬ ਦੇ ਵਿੱਚ ਲਗਾਤਾਰ ਫਲੱਡ ਨੂੰ ਲੈ ਕੇ ਹੋਰ ਵੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਵਾਰ ਫਿਰ ਤੋਂ ਪਾਣੀ ਦਾ ਜਿਹੜਾ ਲੈਵਲ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਵੇਲੇ ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਦੌਰਾ ਕਰ ਰਹੇ ਹਾਂ, ਲਗਾਤਾਰ ਗਰਾਊਂਡ ਜ਼ੀਰੋ ਤੇ ਅਸੀਂ ਕਵਰੇਜ ਕਰ ਰਹੇ ਹਾਂ। ਇੱਕ ਵਾਰ ਫਿਰ ਸੜਕਾਂ ਤੇ ਪਾਣੀ ਜਿਹੜਾ ਹੈਗਾ ਉਹ ਭਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੰਮ ਕਰ ਰਹੀ ਹੈ ਤੇ ਐਕਸਕਲੂਸਿਵ ਤਸਵੀਰਾਂ, ਚੱਕ ਰਾਮ ਸਾਏ ਇਹ ਪਿੰਡ ਹੈ ਜਿੱਥੇ ਹੁਣ ਸੜਕਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ ਕਿਉਂਕਿ ਕਈ ਪਿੰਡਾਂ ਦੀ ਜਿਹੜੀ ਕਨੈਕਟੀਵਿਟੀ ਹੈ ਉਹ ਟੁੱਟ ਚੁੱਕੀ ਹੈ, ਕਈ ਪਿੰਡਾਂ ਦੀ ਜਿਹੜੀ ਆਪਸ ਦੀ ਕਨੈਕਟੀਵਿਟੀ ਹੈ, ਕਿਉਂਕਿ ਪਾਣੀ ਦਾ ਜਿਹੜਾ ਵਾਟਰ ਲੈਵਲ ਹੈ ਹੋਰ ਵੱਧਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਲਗਾਤਾਰ ਇੰਤਜ਼ਾਮ ਕਰ ਰਹੀ ਹੈ ਕਿ ਲੋਕਾਂ ਨੂੰ ਖਾਣ ਪੀਣ ਦੀ ਜਿਹੜੀ ਚੀਜ਼ ਹੈ ਉਹ ਮੁਹੱਈਆ ਕਰਾਈ ਜਾਏ। ਔਰ ਤਸਵੀਰਾਂ ਤੁਸੀਂ ਵੇਖਿਓ ਕਿ ਕਿਸ ਤਰ੍ਹਾਂ ਦਾ ਇੱਕ ਵਾਰ ਫਿਰ ਤੋਂ ਇਹ ਜਿਹੜੀ ਹਾਲਾਤ ਹੈ ਉਹ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਰਾਵੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਹੜਾ ਵਾਟਰ ਲੈਵਲ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਔਰ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਔਰ ਕਈ ਪਿੰਡਾਂ ਦੀ ਦੁਬਾਰਾ ਤੋਂ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟ ਚੁੱਕੀ ਹੈ। ਔਰ ਕਈ ਜਿਹੜੇ ਲੋਕ ਨੇ ਉਹ ਜਿਹੜਾ ਹੈਗਾ ਉਹ ਕੋਸ਼ਿਸ਼ ਕਰ ਰਹੇ ਹੈ ਕਿ ਇੱਥੇ ਜਿਹੜਾ ਹੈਗਾ ਪ੍ਰਸ਼ਾਸਨ ਪਹੁੰਚੇ, ਪੁਲਿਸ ਪਹੁੰਚੇ ਤੇ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਇਹ ਚੱਕਰਾਮ ਸਾਹਿਬ ਪਿੰਡ ਹੈ ਜਿੱਥੇ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟ ਚੁੱਕੀ ਹੈ ਔਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਸਵੇਰ ਤੋਂ ਹੀ। ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ। ਨਾਲ ਦੇ ਨਾਲ ਜਿਹੜੇ ਵੀ ਚੱਕਰਾ ਰਾਮ ਸਾਹਿਬ ਦੇ ਜਿਹੜੇ ਨਾਲ ਲੱਗਦੇ ਪਿੰਡ ਹੈ, ਉੱਥੇ ਹੁਣ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਇਸ ਟਾਈਮ ਜਿਹੜਾ ਹਾਲ ਹੈ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਉਹ ਜਿਹੜੀ ਹੈਗੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਹੈ, ਜਿਸ ਕਰਕੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਾ ਕੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਸ ਤਰ੍ਹਾਂ ਦੀ ਹੁਣ ਕਿਉਂਕਿ ਪਾਣੀ ਦਾ ਪੱਧਰ ਦੁਬਾਰਾ ਤੋਂ ਵੱਧ ਰਿਹਾ, ਜਿਸ ਕਰਕੇ ਹੁਣ ਸਿਚੁਏਸ਼ਨ ਜਿਹੜੀ ਹੈ ਉਹ ਕਿਤੇ ਨਾ ਕਿਤੇ ਦੁਬਾਰਾ ਤੋਂ ਜਿਹੜੀ ਹੈ ਉਹ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਕਈ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਇਸੇ ਪਿੰਡ ਦੇ ਹੋ?
ਅੱਛਾ, ਚਲੋ ਆਜੋ। ਇਹ ਜਿਹੜੇ ਕਈ ਲੋਕ ਫਸੇ ਹੋਏ ਨੇ, ਸਰਪੰਚ ਸਾਹਿਬ ਵੀ ਨੇ ਪਿੰਡ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਵੀ ਇੱਥੇ ਪਹੁੰਚੇ ਸੀ ਅਸੀਂ। ਸਰਪੰਚ ਸਾਹਿਬ, ਹੁਣ ਦੁਬਾਰਾ ਤੋਂ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧ ਚੁੱਕਿਆ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਸਰ ਮਾੜੇ ਨੇ ਜੀ, ਪਾਣੀ ਫਿਰ ਦੁਬਾਰਾ ਆ ਗਿਆ ਜੀ। ਬਾਕੀ ਪਿੰਡ ਵਾਸੀਆਂ ਨੂੰ ਸੂਚਿਤ ਕਰ ਦਿੱਤਾ ਕਿ ਪਿੰਡ ਉੱਚੀ ਜਗ੍ਹਾ ਕਿਤੇ ਸੁਰੱਖਿਅਤ ਜਗ੍ਹਾ ਤੇ ਚੱਲ ਜਾਓ ਸਰ।
ਅੱਛਾ, ਤੇ ਪਾਣੀ ਦਾ ਪੱਧਰ ਵੱਧ ਰਿਹਾ ਲਗਾਤਾਰ?
ਵੱਧ ਰਿਹਾ ਸਰ, ਵੱਧ ਰਿਹਾ।
ਤੇ ਫਿਰ ਹੁਣ ਕਿਸ ਤਰ੍ਹਾਂ ਦੀ ਖਾਣ ਪੀਣ ਦੀ ਜਾਂ ਫਿਰ ਹੋਰ ਚੀਜ਼ਾਂ
ਖਾਣ ਪੀਣ ਦਾ ਤਾਂ ਸਰ ਬਹੁਤ ਦਿਨਾਂ ਤੋਂ ਪ੍ਰਸ਼ਾਸਨ ਵੀ ਸਾਨੂੰ ਸਮਾਨ ਸਾਰੇ ਪਿੰਡ ਨੂੰ ਪਹੁੰਚਾ ਰਿਹਾ ਆ। ਬਾਕੀ ਤਰਪਾਲਾਂ ਤਰਪੂਲਾਂ ਸਾਰਾ ਕੁਝ ਮਿਲ ਰਿਹਾ ਆ। ਹਾਂਜੀ।
ਤੇ ਪਾਣੀ ਦਾ ਲੈਵਲ ਲਗਾਤਾਰ ਲੈਵਲ ਫਿਰ ਵੀ ਵੱਧ ਰਿਹਾ?
ਜੀ ਸਰ, ਵੱਧ ਰਿਹਾ।
ਵੱਧ ਰਿਹਾ।
ਹਾਂਜੀ।
ਤੇ ਹੁਣ ਕਿੰਨੇ ਕੁ ਲੋਕ ਜਿਹੜੇ ਹੈਗੇ ਉਹਨਾਂ ਨੂੰ ਸ਼ੈਲਟਰ ਕੀਤਾ ਜਾ ਰਿਹਾ ਭਾਜੀ, ਲੋਕਾਂ ਨੂੰ?
ਨਹੀਂ, ਲੋਕ ਦੇ ਅਜੇ ਘਰਾਂ 'ਚ ਹੀ ਹੈ, ਜਿਹੜੇ ਤੇ ਕੁਝ ਬੱਚੇ ਆ ਉਹ ਟੱਪੇ ਆ, ਪਰ ਪ੍ਰਸ਼ਾਸਨ ਵੱਲੋਂ ਇਹ ਨਹੀਂ ਸਾਬਤ ਹੋਇਆ ਵੀ ਪਾਣੀ ਆਣਾ ਜਾਂ ਵਧਣਾ।
ਯਾਨੀ ਕਿ ਅਚਾਨਕ ਹੀ ਜਿਹੜਾ ਹੈਗਾ ਭਾਜੀ?
ਜੀ ਸਰ, ਅਚਾਨਕ ਅਚਾਨਕ।
ਅਚਾਨਕ ਹੀ ਹੈ। ਤੇ ਕਿੰਨੇ ਕੁ ਹੋਰ ਕਿਸ ਤਰ੍ਹਾਂ ਦੀ ਜਿਹੜੇ ਹਾਲਾਤ ਨੇ, ਕਿਉਂਕਿ ਹੁਣ ਜਾਂ ਮੁਹੱਈਆ ਕਰਾ, ਲੇਕਿਨ ਇੱਕ ਵਾਰ ਦੁਬਾਰਾ ਤੋਂ ਭਾਜੀ ਫਿਰ ਤੋਂ ਹਾਲਾਤ ਕਹਿ ਸਕਦੇ ਹਾਂ?
ਹਾਂਜੀ ਸਰ, ਹਾਲਾਤ ਤੇ ਦੁਬਾਰਾ ਤੋਂ ਖਰਾਬ ਹੋ ਰਹੇ। ਹਾਂਜੀ।
ਤੇ ਇਹ ਸਤਨਾਮ ਜੀ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਇਹਦੇ ਵਿੱਚ ਲੱਗਿਆ ਹੋਇਆ ਹੈ, ਹੋਰ ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਸ਼ੈਲਟਰ ਕਰ ਰਹੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਹਦਾਇਤਾਂ ਦੇ ਰਹੇ ਹੋ?
ਸਾਡੇ ਜੀ ਇੱਧਰ ਜਿਹੜੇ ਪਾਰ ਪਿੰਡ ਨੇ, ਰਾਵੀ ਇੱਧਰ, ਰਾਵੀ ਦਰਿਆ ਇੱਧਰ ਹੈ।
ਅੱਛਾ।
ਉਹ ਵੀ ਉੱਥੇ ਆ ਜਾਂਦਾ, ਰਾਵੀ ਵੀ ਉੱਥੇ ਆ ਜਾਂਦਾ, ਦੋ ਦਰਿਆ ਇਕੱਠੇ ਹੋ ਜਾਂਦੇ ਨੇ।
ਅੱਛਾ।
ਉਤੋਂ ਪਾਰ ਪਿੰਡ ਨੇ 7-8, ਮੰਮੀ, ਚਕਰੰਜਾ, ਭਰਿਆਲ, ਲਸਿਆਣ, ਤੂਰ, ਚੇਬੇ, ਝੁੰਬਰ, ਉਹਨਾਂ ਪਿੰਡਾਂ ਦਾ ਜ਼ਿਆਦਾ ਹੈਗਾ। ਉੱਧਰ ਵੀ ਐਸਐਸਪੀ ਸਾਹਿਬ ਨੇ 6 ਬੋਟ ਭੇਜੇ ਆ, ਜਿਹੜੇ ਮਤਲਬ ਉਹਨਾਂ ਨੂੰ ਕੱਢ ਕੇ ਜਿਹੜੇ ਲਿਆਂਦੇ ਆ।
ਜਿਹੜੇ ਪਾਣੀ ਦਾ ਪੱਧਰ ਵੱਧ ਚੁੱਕਾ ਹੈ?
ਪਾਣੀ ਦਾ ਪੱਧਰ ਫੇਰ ਵੱਧ ਗਿਆ, ਪਾਣੀ ਦਰਿਆ ਤੋਂ ਬਾਹਰ ਆ ਗਿਆ।
ਬਾਹਰ ਆ ਗਿਆ।
ਬਾਹਰ ਆ ਗਿਆ।
ਤੇ ਬਹੁਤ ਜ਼ਿਆਦਾ ਕਹਿ ਸਕਦੇ ਚਿੰਤਾ ਦਾ ਵਿਸ਼ਾ ਹੈ, ਜਿਸ ਨੂੰ ਲੈ ਕੇ ਲਗਾਤਾਰ ਇੱਥੇ ਵੀ ਕੰਮ ਕੀਤਾ ਜਾ ਰਿਹਾ। ਭਾਜੀ, ਪਾਣੀ ਅੱਗੇ ਵੱਧ ਰਿਹਾ ਹੈ?
ਪਾਣੀ ਬਹੁਤ ਅੱਗੇ ਜੀ। ਪਸ਼ੂ ਪਾਲਣ ਵਿਭਾਗ ਤੋਂ ਅਸੀਂ, ਸਾਡੀਆਂ ਟੀਮਾਂ ਲਗਾਤਾਰ ਪੂਰੇ ਇਲਾਕੇ ਦਾ ਸਰਵੇ ਕਰ ਰਹੀਆਂ।
ਅੱਛਾ ਅੱਛਾ
ਕੋਈ ਡੰਗਰ ਕਿਸੇ ਦਾ ਬਿਮਾਰ ਸ਼ਮਾਰ ਆ, ਉਹਦਾ ਮੌਕੇ ਤੇ ਇਲਾਜ ਕਰ ਰਹੇ ਹਾਂ।
ਹੁਣ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਭਾਜੀ ਪਸ਼ੂਆਂ ਦੀ ਅਸੀਂ ਗੱਲ
ਹਾਲਾਤ ਜੀ ਬਹੁਤ ਮਾੜੇ ਆ, ਪਾਣੀ ਅੱਜ ਫੇਰ ਆ ਗਿਆ। ਸਾਡੇ ਹਾਲਾਤ ਦੇਖ ਲਓ, ਅਸੀਂ ਅੱਗੋਂ ਹੋ ਕੇ ਆਏ ਆ, ਜ਼ਿਆਦਾ ਪਾਣੀ ਆ, ਬਾਰਿਸ਼ ਲੱਗੀ ਹੋਈ ਆ ਤੇ ਅਸੀਂ ਪੂਰੇ ਆਪਣੀ ਟੀਮ ਦੇ ਨਾਲ ਤੈਨਾਤ ਹਾਂ, ਪਸ਼ੂਆਂ ਦਾ ਇਲਾਜ ਕਰ ਰਹੇ ਹਾਂ।
ਤੇ ਲਗਾਤਾਰ ਪ੍ਰਸ਼ਾਸਨ ਹੋਰ ਵੀ ਜਿਹੜੀ ਟੀਮਾਂ ਹੈ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਭਾਜੀ, ਉਸ ਟਾਈਮ ਕੀ ਹਾਲਾਤ ਨੇ, ਕਿਉਂਕਿ ਦੁਬਾਰਾ ਤੋਂ ਪਾਣੀ ਦਾ ਅਸੀਂ ਦੇਖ ਰਹੇ ਹਾਂ ਕਿ ਸੜਕਾਂ ਤੇ ਪਹੁੰਚ ਚੁੱਕਿਆ ਪਾਣੀ?
ਇਸ ਟਾਈਮ ਜੀ ਬਹੁਤ ਮਾੜੇ ਹਾਲਾਤ ਆ ਜੀ। ਰਾਤ ਦਾ ਪਾਣੀ ਫਿਰ ਵੱਧ ਚੁੱਕਿਆ ਆ ਔਰ ਕਾਫੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਵੱਧ ਰਿਹਾ ਇਸ ਟਾਈਮ ਵੀ।
ਅੱਛਾ, ਤੇ ਹੁਣ ਕਨੈਕਟੀਵਿਟੀ ਦੁਬਾਰਾ ਤੋਂ ਟੁੱਟ ਗਈ। ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਗੱਲਬਾਤ ਕਰਨ ਦੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਅਸੀਂ ਪਹਿਲਾਂ ਵੀ।
ਜੀ।
ਤੇ ਹੁਣ ਦੁਬਾਰਾ ਤੋਂ?
ਸਰ, ਦੁਬਾਰਾ ਤੋਂ ਮਤਲਬ ਉਹੀ ਮਾਹੌਲ ਬਣ ਰਿਹਾ ਹੈ ਜੀ ਜੋ ਅੱਜ ਤੋਂ 2-4 ਦਿਨ ਪਹਿਲਾਂ ਹੀ। ਇਸ ਟਾਈਮ ਵੀ ਜਿਹੜੀ ਹੈਗੀ ਹੈ ਕੰਡਕਟੀਵਿਟੀ ਟੁੱਟ ਚੁੱਕੀ ਹੈ। ਹਾਂਜੀ।
ਤੇ ਕਨੈਕਟੀਵਿਟੀ ਜਿਹੜੀ ਹੈ ਟੁੱਟ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਵੀ ਜ਼ਰੂਰ ਅਪੀਲ ਕਰਦਾ ਨਜ਼ਰ ਆ ਰਿਹਾ ਹੈ ਕਿ ਇਸ ਪਾਸੇ ਬਿਲਕੁਲ ਨਾ ਜਾਓ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਕਨੈਕਟੀਵਿਟੀ ਟੁੱਟਣ ਦੇ ਨਾਲ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਹੈ, ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਸੜਕ ਹੈ ਇਹਦੀ ਪੂਰਾ ਪਾਣੀ ਜਿਹੜਾ ਹੈ ਭਰ ਚੁੱਕਿਆ ਹੈ। ਰਾਵੀ ਜਿਹੜੀ ਹੈ ਕਿ ਬਿਲਕੁਲ ਨਾਲ ਲੱਗਦੀ ਰਾਵੀ ਹੈ ਔਰ ਜਿੱਥੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ, ਯਾਨੀ ਕਿ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਰਾਵੀ ਆਪਣੇ ਉਫਾਨ ਤੇ ਹੈ, ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਰਿਹਾ।
ਪਠਾਨਕੋਟ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News18 Punjab. ਮੈਂ ਪਛਾਣ ਲਿਆ, ਮੈਂ ਕਿਹਾ ਯਾਰ ਇਹ ਦੋਨੋਂ ਤੋਂ ਭਰਾ, ਮੈਂ ਦੋ ਦਿਨ
ਤਾਂ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਸ ਵੇਲੇ ਰਾਵੀ ਦਰਿਆ ਤਬਾਹੀ ਮਚਾ ਰਿਹਾ ਏ। ਪਾਣੀ ਦੁਬਾਰਾ ਤੋਂ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਗਿਆ। News18 Punjab ਦੇ ਮੇਰੇ ਸਹਿਯੋਗੀ ਮਨੋਜ ਰਾਠੀ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਨੇ। ਗੁਰਦਾਸਪੁਰ ਦਾ ਚੱਕ ਰਾਮ ਸਹਾਇ, ਜਿੱਥੇ ਮੁੜ ਤੋਂ ਪਾਣੀ ਭਰਨਾ ਸ਼ੁਰੂ ਹੋ ਗਿਆ। ਕੰਢੀ ਇਲਾਕਿਆਂ ਦੇ ਵਿੱਚ ਮੁੜ ਤੋਂ ਪਾਣੀ ਭਰਿਆ ਏ। ਰਣਜੀਤ ਸਾਗਰ ਡੈਮ ਦੇ ਗੇਟ ਖੋਲ੍ਹੇ ਗਏ ਨੇ। ਰਣਜੀਤ ਸਾਗਰ ਡੈਮ ਦੇ ਫਲੱਡ ਗੇਟ ਖੋਲ੍ਹਣ ਕਰਕੇ ਮੁੜ ਤੋਂ ਪਾਣੀ ਵਧਿਆ ਏ, ਜਿਸ ਕਾਰਨ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਪਾਣੀ ਮੁੜ ਤੋਂ ਭਰਨਾ ਸ਼ੁਰੂ ਹੋ ਗਿਆ ਹੈ। ਤਾਂ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਤਾਂ ਇਸ ਵੇਲੇ ਗੁਰਦਾਸਪੁਰ ਦੇ ਚੱਕ ਰਾਮ ਸਹਾਏ ਤੋਂ ਕੁਝ ਦੇਰ ਪਹਿਲਾਂ ਦੀ ਇਹ ਰਿਪੋਰਟ ਤੁਹਾਨੂੰ ਦਿਖਾਈ, ਜਿੱਥੇ ਪਾਣੀ ਭਰਨਾ ਸ਼ੁਰੂ ਹੋ ਗਿਆ ਹੈ ਤੇ ਦੂਜੇ ਪਾਸੇ ਅਜਨਾਲਾ ਦੇ ਵਿੱਚ ਵੀ ਇਸ ਵੇਲੇ ਰਾਵੀ ਦਰਿਆ ਦੀ ਮਾਰ ਪੈ ਰਹੀ ਹੈ, ਜਿੱਥੇ ਅਜਨਾਲਾ ਦੇ ਵਿੱਚ ਦੁਬਾਰਾ ਤੋਂ ਪਾਣੀ ਭਰਨਾ ਸ਼ੁਰੂ ਹੋ ਗਿਆ, ਕਿਉਂਕਿ ਪਾਣੀ ਡੈਮਸ ਦੇ ਵਿੱਚ ਵੱਧ ਰਿਹਾ ਹੈ। ਡੈਮਸ ਦੇ ਵਿੱਚ ਵਧਣ ਕਰਕੇ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ। ਕਈ ਡੈਮਸ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚਿਆ ਹੋਇਆ ਹੈ ਅਤੇ ਉਸ ਤੋਂ ਬਾਅਦ ਚਾਹੇ ਬਿਆਸ ਹੈ, ਸਤਲੁਜ ਹੈ, ਰਾਵੀ ਹੈ, ਇਹ ਸਾਰੇ ਦਰਿਆ ਜਿਹੜੇ ਨੇ ਉਹ ਉਫਾਨ ਤੇ ਨੇ। ਇਸ ਤੋਂ ਬਿਨਾਂ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਸਥਿਤੀ ਹੈ। ਤੇ ਸਿੱਧਾ ਚੱਲਦੇ ਹਾਂ ਗੁਰਦਾਸਪੁਰ, ਜਿੱਥੇ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਪਿੰਡ